ਵੀਰ ਮੇਰੇ ਅੱਗੇ ਬੇਨਤੀ ਹੈ ਕਿ ਮਾਸਟਰ ਦਾ ਗੀਤ ਅੱਜ ਫੇਰ ਲੈ ਕੇ ਆ ਰਿਹਾ ਮੈਂ, ਤੇ ਜਿਵੇਂ ਤੁਸੀਂ ਪਹਿਲਾਂ ਸਪੋਰਟ ਕੀਤੀ ਹੈ ਉਸੇ ਤਰ੍ਹਾਂ ਹੀ ਸਪੋਰਟ ਕਰਨੀ ਹੈ, ਕਿਉਂਕਿ ਗਰੀਬ ਬੰਦਾ ਇਹਨੂੰ ਉੱਪਰ ਲੈ ਕੇ ਜਾਣਾ ਤੇ ਉਹ ਕੌਣ ਲਿਜਾ ਸਕਦਾ ਵੀ ਤੁਸੀਂ ਵੀਰ ਮੇਰੇ ਭੈਣ ਭਰਾਵਾਂ ਸਾਰਿਆਂ ਸਾਰੇ ਲੈ ਕੇ ਜਾਣਗੇ, ਹੋਰ ਮੈਂ ਇਕੱਲਾ ਨਹੀਂ ਲਿਜਾ ਸਕਦਾ ਇਹਨੂੰ। ਤੇ ਇਸ ਕਰਕੇ ਬੇਨਤੀ ਹੈ ਵੀ ਹਰ ਇੱਕ ਬੰਦੇ ਨੇ ਲਾਈਕ ਕਮੈਂਟ ਕਰਨਾ।
ਅਸੀਂ
ਤੇ ਚਲੋ ਜੀ ਮਾਸਟਰ ਜੀ ਸੁਣਾਓ।
ਹਾਏ ਦਿਲ ਵਾਲਾ ਦੁੱਖੜਾ ਨਹੀਂ ਕਿਸੇ ਨੂੰ ਸੁਣਾਈਦਾ, ਆਪਣੀਆਂ ਸੋਚਾਂ ਵਿੱਚ ਆਪ ਮੁੱਕ ਜਾਈਦਾ। ਦਿਲ ਵਾਲਾ ਦੁੱਖੜਾ ਨਹੀਂ ਕਿਸੇ ਨੂੰ ਸੁਣਾਈਦਾ, ਨਹੀਂ ਕਿਸੇ ਨੂੰ ਸੁਣਾਈਦਾ। ਮਾਹੀ ਰੁੱਸ ਜਾਂਦਾ ਏ ਤੇ ਜੱਗ ਰੁੱਸ ਪੈਂਦਾ ਏ, ਸੁਣਦਾ ਨਾ ਕੋਈ ਪੱਲੇ ਕੁਝ ਵੀ ਨਾ ਰਹਿੰਦਾ ਏ। ਐਵੇਂ ਹਾਰੀ ਸਾਰੀ ਨੂੰ ਨੀ ਸੱਜਣ ਬਣਾਈਦਾ। ਦਿਲ ਵਾਲਾ ਦੁੱਖੜਾ ਨਹੀਂ ਕਿਸੇ ਨੂੰ ਸੁਣਾਈਦਾ, ਨਹੀਂ ਕਿਸੇ ਨੂੰ ਸੁਣਾਈਦਾ। ਛੱਡ ਯਾਰ ਆਲਮ ਤੇਰਾ ਦੁਨੀਆ ਤੇ ਕੰਮ ਕੀ, ਉਹ ਵੀ ਤੁਰ ਗਿਆ ਜਿਹਦੇ ਦਮ ਨਾਲ ਗਮ ਸੀ। ਤੂੰ ਕੀ ਜਾਣੇ ਕਿਵੇਂ ਰੁੱਸੇ ਯਾਰ ਨੂੰ ਮਨਾਈਦਾ।
ਦਾ ਦੁੱਖੜਾ ਕਿਸੇ ਨੂੰ ਸੁਣਾਈਦਾ, ਕਿਸੇ ਨੂੰ ਸੁਣਾਈ।
ਦਿਲ ਵਾਲਾ ਦੁੱਖੜਾ ਨਹੀਂ ਕਿਸੇ ਨੂੰ ਸੁਣਾਈਦਾ, ਨਹੀਂ ਕਿਸੇ ਨੂੰ ਸੁਣਾਈਦਾ। ਆਪਣੀਆਂ ਸੋਚਾਂ ਵਿੱਚ ਆਪ ਡੁੱਬ ਜਾਈਦਾ। ਦਿਲ ਵਾਲਾ ਦੁੱਖੜਾ ਨਹੀਂ ਕਿਸੇ ਨੂੰ ਸੁਣਾਈਦਾ, ਨਹੀਂ ਕਿਸੇ ਨੂੰ ਸੁਣਾਈਦਾ, ਨਹੀਂ ਕਿਸੇ ਨੂੰ ਸੁਣਾਈਦਾ।
ਵਾਹ ਵੀ ਵਾਹ, ਕਿਆ ਬਾਤਾਂ ਮਾਸਟਰ, ਤੇਰੇ ਨੂੰ ਨਹੀਂ ਹੱਥ ਪਾ ਸਕਦਾ ਕੋਈ ਬੰਦਾ ਵੀ, ਠੀਕ ਹੈ ਨਾ?
ਸਤਨਾਮ। ਬਸ ਉਸ ਪਰਮਾਤਮਾ ਦੀ ਦਇਆ ਜੀ, ਤੁਹਾਡੀ ਦਇਆ ਹੋਣੀ ਚਾਹੀਦੀ ਆ ਵੱਟਲੇ ਜਾਣ ਕੇ ਭੈਣ ਭਰਾਵਾਂ ਦੀ।
ਹਾਂ, ਤੈਨੂੰ ਸਰੋਤੇ ਵੇਖਦੇ ਪਏ ਆ। ਹਾਂ, ਤੈਨੂੰ ਸਰੋਤੇ ਵੇਖਦੇ ਪਏ ਆ ਤੇ ਤੈਨੂੰ ਆਪੇ ਹੀ ਅੱਗੇ ਲੈ ਕੇ ਜਾਣਗੇ।
ਹਾਂ ਹਾਂਜੀ, ਭੈਣ ਭਰਾਵਾਂ ਦਾ ਸਹਿਯੋਗ ਚਾਹੀਦਾ।